ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣਾ ਬਾਈ ਤੁਹਾਡੇ ਨਾਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਈ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮਨਪ੍ਰੀਤ ਸਿੰਘ ਆ, ਪਿੰਡ ਘੰਡਾ ਬੰਨਾ, ਤਹਿਸੀਲ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆਪਾਂ।
ਠੀਕ ਹੈ ਜੀ। ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਰੂਪਾ ਰਹਿ ਗਿਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਛਪੰਜਾ ਛਿਆਹਠ ਨੌ ਉਨਾਹਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਆਪਣੇ ਘਰ ਦੀ ਆ?
ਹਾਂ ਬਈ, ਘਰ ਦੀ ਵਹਿੜ ਆਪਣੀ।
ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਪਲੂਣ ਹੀ ਸੂੰਦੀ ਆ ਬਈ।
ਪਲੂਣ ਹੀ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹਦੇ ਬਈ ਦਸ ਤਰੀਕ ਨੂੰ ਦਿਨ ਪੂਰੇ ਆ।
ਦਸ ਤਰੀਕ ਨੂੰ ਦਿਨ ਪੂਰੇ ਆ। ਦੰਦਾਂ 'ਚ ਕਿਵੇਂ ਆ ਵੀਰੇ?
ਦੰਦਾਂ 'ਚ ਦੋ ਦੰਦ ਆ ਬਈ।
ਦੋ ਦੰਦ ਹੈਗੇ।
ਹਾਂ ਜੀ।
ਠੀਕ ਆ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਮਾਂ ਥੱਲੇ ਸੀਗਾ ਬਈ ਚੌਵੀ ਪੱਚੀ ਕਿਲੋ ਦੁੱਧ ਬਈ।
ਚੌਵੀ ਪੱਚੀ ਲੀਟਰ।
ਹਾਂ ਜੀ।
ਕੱਦ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਆ, ਬਹੁਤ ਸੋਹਣੀ ਫਿਟਿੰਗ ਆ ਲੇਵੇ ਦੀ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਦਾ ਥਣ ਲੱਗਿਆ ਬਾਈ। ਦੁੱਧ ਦਾ ਰਿਕਾਰਡ ਚੰਗਾ, ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਠੰਡੀ ਸੀਲ ਆ ਬਾਈ?
ਹਾਂ ਬਈ, ਠੰਡੀ ਸੀਲ ਫੁੱਲ ਆ ਬਈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾ ਜਿਵੇਂ ਮਰਜ਼ੀ ਹੱਥ।
ਠੰਡੀ ਸੀਲ ਆ, ਫੁੱਲ ਬਰੀਡ ਆ ਬਾਈ, ਕੋਈ ਬਰੀਡ ਕਰਨੀ ਨਹੀਂ ਘਾਟ, ਫੁੱਲ ਬਰੀਡ ਆ। ਪਹਿਲਾ ਸੂਆ, ਦੋ ਦੰਦ ਵੈੜ ਆ ਜੀ। ਤੇ ਟੋਆ ਟੋਆ ਦੇਖੋ ਬਾਈ, ਮੱਥੇ ਤੇ ਪੂਰਾ ਸਨੱਖ ਪੁਣਾ ਫੁੱਲ ਆ ਵੈੜ ਦੇ ਵਿੱਚ। ਤੋਰਾ ਦੇਖੋ ਲੈ ਕਮਾਲ ਦਾ। ਬਾਕੀ ਬਾਈ ਦੇ ਘਰ ਦੀ ਵੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਜਾਇਜ਼ ਆ?
ਮਤਲਬ ਬਈ ਬਹੱਤਰ ਹਜ਼ਾਰ ਰੁਪਈਆ ਦਾ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਂ ਥੋੜਾ ਬਹੁਤਾ ਹੋ ਜੂ ਬਈ।
ਠੀਕ ਆ ਬਾਈ, ਮੁੱਲ ਜਮਾਂ ਜਾਇਜ਼ ਆ ਬਾਈ, ਬਹੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਦ ਚੰਗਾ, ਉੱਤੋਂ ਪੱਧਰ, ਦੰਦਾਂ 'ਚ ਆ ਬਾਈ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਲੇਵੇ ਦੀ ਫਿਟਿੰਗ ਦੇਖੋ ਬਈ ਕਮਾਲ ਦੀ। ਇਧਰੋਂ ਦੇਖੋ ਲੈ ਲੇਵਾ, ਮੂਹਰ ਨੂੰ ਵੀ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਆ, ਕੱਲੀ ਕੱਚੀ ਕੱਚੀ ਆ ਬਸ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।